ਲਗਾਤਾਰ ਪੈ ਰਹੇ ਭਾਰੀ ਮੀਂਹ ਦੇ ਨਾਲ ਜਿੱਥੇ ਕਈ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਕਈ ਲੋਕਾਂ ਨੇ ਸੁੱਖ ਦਾ ਸਾਹ ਲਿਆ ਹੈ, ਤਾਂ ਉੱਥੇ ਹੀ ਕਈ ਥਾਵਾਂ ਤੋਂ ਤਸਵੀਰਾਂ ਕਾਫੀ ਹੈਰਾਨ ਕਰ ਦੇਣ ਵਾਲੀਆਂ ਸਾਹਮਣੇ ਆਈਆਂ ਨੇ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਨੇ ਹਿਮਾਚਲ ਪ੍ਰਦੇਸ਼ ਬੱਦੀ ਤੋਂ ਨਾਲਾਗੜ੍ਹ ਦੇ ਵਿਚਕਾਰ ਦੀਆਂ। ਦੱਸ ਦਈਏ ਕਿ ਨਾਲਾਗੜ੍ਹ ਤੋਂ ਚੰਡੀਗੜ੍ਹ ਹਾਈਵੇ ਦੀਆਂ ਇਹ ਤਸਵੀਰਾਂ ਨੇ, ਜਿੱਥੇ ਜਿਹੜਾ ਓਵਰਬ੍ਰਿਜ ਬਣਿਆ ਹੋਇਆ ਹੈ ਉਸ ਦੇ ਉੱਤੋਂ ਵੀ ਪਾਣੀ ਕ੍ਰੋਸ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇੰਨਾ ਜ਼ਿਆਦਾ ਪਾਣੀ ਦਾ ਫਲੋ ਹੈ ਕਿ ਲੋਕ ਸਾਈਡਾਂ ਤੇ ਖੜੇ ਹੋਏ ਦੇਖ ਰਹੇ ਨੇ, ਕਿਉਂਕਿ ਡਰ ਹੈ ਕਿ ਕਿਤੇ ਪੁਲ ਜਿਹੜਾ ਹੈ ਉਹ ਪਾਣੀ ਦੇ ਵਿੱਚ ਨਾ ਬਹਿ ਜਾਵੇ ਤੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਏ। ਤਾਂ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਫਲੋ ਕਿਸ ਤਰੀਕੇ ਦਾ ਹੈ, ਕਿੰਨੀ ਤੇਜ਼ੀ ਦੇ ਨਾਲ ਜਿਹੜਾ ਪਾਣੀ ਦਾ ਵਹਾਅ ਚੱਲ ਰਿਹਾ ਹੈ। ਇਹ ਬ੍ਰਿਜ ਦੇ ਉੱਪਰੋਂ ਦੀ ਪਾਣੀ ਜਿਹੜਾ ਉਹ ਕ੍ਰੋਸ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਭਾਰੀ ਮੀਂਹ ਦੇ ਕਾਰਨ ਤੇ ਹਾਲਾਂਕਿ ਮੌਸਮ ਵਿਭਾਗ ਦੇ ਵੱਲੋਂ ਇਹ ਜ਼ਰੂਰ ਕਿਹਾ ਗਿਆ ਹੈ ਕਿ ਹਾਲੇ ਹੋਰ ਮੀਂਹ ਪੈਣ ਦੀ ਸੰਭਾਵਨਾ ਹੈ। ਅਜਿਹੀ ਸਥਿਤੀ ਦੇ ਵਿੱਚ ਹਾਲਾਤ ਕੀ ਹੋਣਗੇ, ਇਸ ਲਈ ਲੋਕਾਂ ਨੂੰ ਜ਼ਰੂਰ ਗੁਜ਼ਾਰਿਸ਼ ਹੈ, ਜਿਹੜੇ ਲੋਕ ਬੱਦੀ, ਨਾਲਾਗੜ੍ਹ, ਚੰਡੀਗੜ੍ਹ ਤੋਂ ਜਾ ਰਹੇ ਨੇ ਤਾਂ ਉਹ ਜ਼ਰੂਰ, ਅਗਰ ਜ਼ਰੂਰੀ ਕੰਮ ਨਹੀਂ ਹੈ ਤਾਂ ਉਹ ਅਵੋਇਡ ਕਰਨ, ਕਿਉਂਕਿ ਹਾਲਾਤ ਕੁਝ ਅਜਿਹੇ ਨੇ ਕਿ ਕਿਸੇ ਵੀ ਤਰੀਕੇ ਦੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ, ਕਿਉਂਕਿ ਪਾਣੀ ਜਿਹੜਾ ਹੈ ਉਹ ਬ੍ਰਿਜ ਤੋਂ ਉੱਪਰੋਂ ਦੀ ਲੰਘ ਰਿਹਾ ਹੈ ਤੇ ਬ੍ਰਿਜ ਕਿਸੇ ਵੀ ਵਕਤ ਪਾਣੀ ਦੇ ਵਿੱਚ ਵਹਿ ਸਕਦਾ ਹੈ, ਜੇਕਰ ਇਸੇ ਤਰੀਕੇ ਦਾ ਮੀਂਹ ਪੈਂਦਾ ਰਿਹਾ ਤੇ ਪਾਣੀ ਦਾ ਫਲੋ ਇਸੇ ਤਰੀਕੇ ਦਾ ਰਿਹਾ। ਤੇ ਤਸਵੀਰਾਂ ਜ਼ਰੂਰ ਹੈਰਾਨ ਕਰ ਦੇਣ ਵਾਲੀਆਂ ਨੇ। ਮੀਂਹ ਤੋਂ ਬਾਅਦ ਦੀਆਂ ਇਹ ਤਸਵੀਰਾਂ ਨੇ ਕਿ ਭਾਰੀ ਮੀਂਹ ਦੇ ਪਾਣੀ ਦੇ ਕਾਰਨ ਤੁਸੀਂ ਹਾਲਾਤ ਦੇਖ ਸਕਦੇ ਹੋ ਕਿਸ ਤਰੀਕੇ ਦੇ ਜਿਹੜੇ ਨੇ ਉਹ ਬਣੇ ਹੋਏ ਨੇ। ਇਸ ਲਈ ਮੌਸਮ ਵਿਭਾਗ ਵੀ ਵਾਰ-ਵਾਰ ਆਪਣੇ ਵੱਲੋਂ ਅਲਰਟ ਜਾਰੀ ਕਰ ਰਿਹਾ ਹੈ, ਹਦਾਇਤਾਂ ਦੇ ਰਿਹਾ ਹੈ ਤੇ ਅਸੀਂ ਵੀ ਗੁਜ਼ਾਰਿਸ਼ ਕਰਦੇ ਹਾਂ ਕਿ ਜੇਕਰ ਜ਼ਰੂਰੀ ਕੰਮ ਨਹੀਂ ਹੈ ਤਾਂ ਹਿਮਾਚਲ ਪ੍ਰਦੇਸ਼ ਦੇ ਵੱਲ ਇੱਕ ਵਾਰ ਜਾਣਾ ਜ਼ਰੂਰ ਅਵੋਇਡ ਕੀਤਾ ਜਾਵੇ, ਨਾ ਜਾਇਆ ਜਾਏ ਉਧਰ, ਤਾਂ ਜੋ ਤੁਸੀਂ ਆਪਣਾ ਤੇ ਆਪਣਿਆਂ ਦਾ ਬਚਾਅ ਕਰ ਸਕੋ। ਲਗਾਤਾਰ ਪੈ ਰਹੇ ਭਾਰੀ ਮੀਂਹ ਦੇ ਨਾਲ ਜਿੱਥੇ ਕਈ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਕਈ ਲੋਕਾਂ ਨੇ ਸੁੱਖ ਦਾ ਸਾਹ ਲਿਆ ਹੈ, ਤਾਂ ਉੱਥੇ ਹੀ ਕਈ ਥਾਵਾਂ ਤੋਂ ਤਸਵੀਰਾਂ ਕਾਫੀ ਹੈਰਾਨ ਕਰ ਦੇਣ ਵਾਲੀਆਂ ਸਾਹਮਣੇ ਆਈਆਂ ਨੇ। ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਨੇ ਹਿਮਾਚਲ ਪ੍ਰਦੇਸ਼ ਬੱਦੀ ਤੋਂ ਨਾਲਾਗੜ੍ਹ ਦੇ ਵਿਚਕਾਰ ਦੀਆਂ। ਦੱਸ ਦਈਏ ਕਿ ਨਾਲਾਗੜ੍ਹ ਤੋਂ ਚੰਡੀਗੜ੍ਹ ਹਾਈਵੇ ਦੀਆਂ ਇਹ ਤਸਵੀਰਾਂ ਨੇ, ਜਿੱਥੇ ਜਿਹੜਾ ਓਵਰਬ੍ਰਿਜ ਬਣਿਆ ਹੋਇਆ ਹੈ ਉਸ ਦੇ ਉੱਤੋਂ ਵੀ ਪਾਣੀ ਕ੍ਰੋਸ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇੰਨਾ ਜ਼ਿਆਦਾ ਪਾਣੀ ਦਾ ਫਲੋ ਹੈ ਕਿ ਲੋਕ ਸਾਈਡਾਂ ਤੇ ਖੜੇ ਹੋਏ ਦੇਖ ਰਹੇ ਨੇ, ਕਿਉਂਕਿ ਡਰ ਹੈ ਕਿ ਕਿਤੇ ਪੁਲ ਜਿਹੜਾ ਹੈ ਉਹ ਪਾਣੀ ਦੇ ਵਿੱਚ ਨਾ ਬਹਿ ਜਾਵੇ ਤੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਏ। ਤਾਂ ਤੁਸੀਂ ਦੇਖ ਸਕਦੇ ਹੋ ਪਾਣੀ ਦਾ ਫਲੋ ਕਿਸ ਤਰੀਕੇ ਦਾ ਹੈ, ਕਿੰਨੀ ਤੇਜ਼ੀ ਦੇ ਨਾਲ ਜਿਹੜਾ ਪਾਣੀ ਦਾ ਵਹਾਅ ਚੱਲ ਰਿਹਾ ਹੈ। ਇਹ ਬ੍ਰਿਜ ਦੇ ਉੱਪਰੋਂ ਦੀ ਪਾਣੀ ਜਿਹੜਾ ਉਹ ਕ੍ਰੋਸ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਭਾਰੀ ਮੀਂਹ ਦੇ ਕਾਰਨ ਤੇ ਹਾਲਾਂਕਿ ਮੌਸਮ ਵਿਭਾਗ ਦੇ ਵੱਲੋਂ ਇਹ ਜ਼ਰੂਰ ਕਿਹਾ ਗਿਆ ਹੈ ਕਿ ਹਾਲੇ ਹੋਰ ਮੀਂਹ ਪੈਣ ਦੀ ਸੰਭਾਵਨਾ ਹੈ। ਅਜਿਹੀ ਸਥਿਤੀ ਦੇ ਵਿੱਚ ਹਾਲਾਤ ਕੀ ਹੋਣਗੇ, ਇਸ ਲਈ ਲੋਕਾਂ ਨੂੰ ਜ਼ਰੂਰ ਗੁਜ਼ਾਰਿਸ਼ ਹੈ, ਜਿਹੜੇ ਲੋਕ ਬੱਦੀ, ਨਾਲਾਗੜ੍ਹ, ਚੰਡੀਗੜ੍ਹ ਤੋਂ ਜਾ ਰਹੇ ਨੇ, ਤਾਂ ਉਹ ਜ਼ਰੂਰ ਅਗਰ ਜ਼ਰੂਰੀ ਕੰਮ ਨਹੀਂ ਹੈ ਤਾਂ ਉਹ ਅਵੋਇਡ ਕਰਨ, ਕਿਉਂਕਿ ਹਾਲਾਤ ਕੁਝ ਅਜਿਹੇ ਨੇ ਕਿ ਕਿਸੇ ਵੀ ਤਰੀਕੇ ਦੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ, ਕਿਉਂਕਿ ਪਾਣੀ ਜਿਹੜਾ ਹੈ ਉਹ ਬ੍ਰਿਜ ਤੋਂ ਉੱਪਰੋਂ ਦੀ ਲੰਘ ਰਿਹਾ ਹੈ ਤੇ ਬ੍ਰਿਜ ਕਿਸੇ ਵੀ ਵਕਤ ਪਾਣੀ ਦੇ ਵਿੱਚ ਵਹਿ ਸਕਦਾ ਹੈ, ਜੇਕਰ ਇਸੇ ਤਰੀਕੇ ਦਾ ਮੀਂਹ ਪੈਂਦਾ ਰਿਹਾ ਤੇ ਪਾਣੀ ਦਾ ਫਲੋ ਇਸੇ ਤਰੀਕੇ ਦਾ ਰਿਹਾ। ਤੇ ਤਸਵੀਰਾਂ ਜ਼ਰੂਰ ਹੈਰਾਨ ਕਰ ਦੇਣ ਵਾਲੀਆਂ ਨੇ। ਮੀਂਹ ਤੋਂ ਬਾਅਦ ਦੀਆਂ ਇਹ ਤਸਵੀਰਾਂ ਨੇ ਕਿ ਭਾਰੀ ਮੀਂਹ ਦੇ ਪਾਣੀ ਦੇ ਕਾਰਨ ਤੁਸੀਂ ਹਾਲਾਤ ਦੇਖ ਸਕਦੇ ਹੋ ਕਿਸ ਤਰੀਕੇ ਦੇ ਜਿਹੜੇ ਨੇ ਉਹ ਬਣੇ ਹੋਏ ਨੇ। ਇਸ ਲਈ ਮੌਸਮ ਵਿਭਾਗ ਵੀ ਵਾਰ-ਵਾਰ ਆਪਣੇ ਵੱਲੋਂ ਅਲਰਟ ਜਾਰੀ ਕਰ ਰਿਹਾ ਹੈ, ਹਦਾਇਤਾਂ ਦੇ ਰਿਹਾ ਹੈ ਤੇ ਅਸੀਂ ਵੀ ਗੁਜ਼ਾਰਿਸ਼ ਕਰਦੇ ਹਾਂ ਕਿ ਜੇਕਰ ਜ਼ਰੂਰੀ ਕੰਮ ਨਹੀਂ ਹੈ ਤਾਂ ਹਿਮਾਚਲ ਪ੍ਰਦੇਸ਼ ਦੇ ਵੱਲ ਇੱਕ ਵਾਰ ਜਾਣਾ ਜ਼ਰੂਰ ਅਵੋਇਡ ਕੀਤਾ ਜਾਵੇ, ਨਾ ਜਾਇਆ ਜਾਏ ਉਧਰ, ਤਾਂ ਜੋ ਤੁਸੀਂ ਆਪਣਾ ਤੇ ਆਪਣਿਆਂ ਦਾ ਬਚਾਅ ਕਰ ਸਕੋ।